ਕਾ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਚਲੋ ਅੱਜ ਵੀ ਬਾਈਆਂ ਕੋਲ ਹੈਗੇ ਕੋਈ ਛੇ ਸੱਤ ਲਗਭਗ ਗਾਵਾਂ ਹੈਗੀਆਂ। ਚਲੋ ਸ਼ੁਰੂ ਕਰਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ ਜੀ?
ਵਧੀਆ ਵਧੀਆ। ਸਾਰੇ ਹੀ Sandeep dairy farm ਵੇਖਣ ਵਾਲੇ ਨੂੰ, ਦੇਸਾਂ ਵਿਦੇਸਾਂ 'ਚ ਬੈਠੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ।
ਸਾਡਾ ਪਰਿਵਾਰ ਜਿਹੜਾ ਵਾ, ਮਹਾਰਾਜ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ ਤੇ ਤੰਦਰੁਸਤੀਆਂ ਨਾਲ ਭਾਗ ਆ।
ਬਸ ਜੀ, ਬਸ ਬਸ ਬਸ। ਬਿਲਕੁਲ ਫੋਜੀ ਸਾਹਿਬ, ਬਿਲਕੁਲ।
ਤੇ ਬਾਕੀ ਬਹੁਤ ਵਧੀਆ ਕੰਮ ਚੱਲਣ ਡਿਆ। ਚਲੋ ਅਸੀਂ ਥੋੜ੍ਹੇ ਜਿਹੇ ਗੈਰ ਹਾਜ਼ਰ ਰਹੇ ਦਸ ਦਿਨ, ਜ਼ਰੂਰੀ ਹੀ ਛੁੱਟੀ ਛੁੱਟੀ ਕਰਨੀ ਚਾਹੀਦੀ ਸੰਦੀਪ ਸਿੰਘ।
ਤੁਸੀਂ ਚਲੇ ਗਏ, ਜ਼ਰੂਰੀ ਜਾਣਾ, ਕੁਛ ਨਹੀਂ ਹੁੰਦਾ ਫੌਜੀ ਸਾਹਿਬ, ਚੱਲੀ ਜਾਂਦਾ ਜੀ।
ਹਾਂ, ਹਰ ਮਹਿਕਮੇ 'ਚ ਨਾ ਇਹ ਕਰਕੇ ਥੋੜ੍ਹਾ ਜਿਹਾ। ਬਾਕੀ ਭੈਣ ਭਰਾਵਾਂ ਦੇ ਫੋਨ ਬਹੁਤ ਆਏ ਸੰਦੀਪ ਜੀ ਵੀ ਵੀਡੀਓ ਨਹੀਂ ਪਾਉਣ ਡੇ।
ਹਾਂਜੀ,
ਅੱਜ ਹੁਣੇ ਹੀ ਕਿਸੇ ਸੱਜਣ ਦਾ ਫੋਨ ਆਉਣ ਡਿਆ, ਵੀਡੀਓ ਨਹੀਂ ਪਾਉਣ ਡੇ। ਮੈਂ ਕਿਹਾ ਭਰਾਵਾ ਪਾ ਦਿੰਦੇ। ਹੁਣੀ ਪਰਸੋਂ ਵੀ ਗੱਲ ਹੋਈ, ਮੈਂ ਹਾਂ ਮਤਲਬ ਸਾਰੇ ਸੋਚਣ ਡੇ ਵੀ ਪਤਾ ਨਹੀਂ ਕੀ ਹੋਇਆ।
ਚਲੋ ਆ ਹੁੰਦਾ ਹੀ ਹੈ ਜਿਹਦੇ ਪ੍ਰੇਮ ਹੋਵੇ ਨਾ ਜੀ।
ਥੋੜ੍ਹਾ ਜਿਹਾ ਮੇਰਾ ਸਿਸਟਮ ਹੀ ਇੱਦਾਂ ਦਾ, ਸ਼ੌਂਕ ਜਿਹਾ ਵਾਲਾ ਕੰਮ ਰੱਖਿਆ।
ਹਾਂਜੀ
ਦਸ ਕੁ ਦਿਨ ਜੀ ਕੀਤਾ ਵੀ ਚਲੋ ਕੁਝ ਉੱਧਰ ਚਲੇ ਗਏ, ਕੁਛ ਆ ਕੇ ਵੀ ਕੰਮ ਹੈਗੇ ਰਜੇਵੇਂ, ਕੁਝ ਪਿੰਡ ਲੰਗਰ ਲਾਈਦਾ ਉੱਥੇ ਚਲੇ ਗਏ, ਕੋਈ ਤਰਨਤਾਰਨ ਸਾਹਿਬ ਜਾਣਾ ਸੀ।
ਹਾਂਜੀ, ਬਿਲਕੁਲ ਜੀ।
ਸਾਰੇ ਮਤਲਬ ਆਪਣਾ ਕਰ ਲਿਆ ਕੰਮ ਵੀ ਚਲੋ ਮਾਲ ਹੁਣ ਥੋੜ੍ਹਾ ਜਿਹਾ ਵਿੱਚੋਂ ਬਿਜੀ ਨਿਕਲੇ ਆ ਸ਼ਡਿਊਲ ਚੋਂ, ਥੋੜ੍ਹਾ ਜਿਹਾ ਕੰਮ ਕਰੀਏ।
ਚਲ ਚਲ ਐ ਐ ਹਾਂਜੀ ਹਾਂਜੀ ਹਾਂਜੀ
ਬਾਕੀ ਮਾਲ ਤੇ ਸੋਹਣਾ ਸੰਦੀਪ ਜੀ। ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ। ਤੇ ਹੈਪੀ ਫੌਜੀ, ਹਰਪ੍ਰੀਤ ਫੌਜੀ, ਜੋ ਮਰਜ਼ੀ ਪੁੱਛ ਲਓ। ਚਲੋ ਜੈਂਤੀਪੁਰ ਦੇ ਨੀਅਰ ਅਬਾਊਟ ਆ। ਕਈ ਭੈਣ ਭਰਾ ਮੁੜ ਕੇ ਕਹਿੰਦੇ ਤੁਸੀਂ ਐਡਰੈਸ, ਜਦੋਂ ਅਸੀਂ ਗੱਲਾਂ ਗੁੱਲਾਂ ਕਰਕੇ ਆਉਂਦੇ ਐਡਰੈਸ ਦਾ ਚੇਤਾ ਨਹੀਂ ਰਹਿੰਦਾ।
ਹਾਂਜੀ ਹਾਂਜੀ,
ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਤੈਨੂੰ ਪਤਾ ਗੱਲਾਂ ਬਾਤਾਂ ਨਾਲ ਹੀ ਕੰਮ ਰੁਕਾਉਂਦਾ।
ਬਿਲਕੁਲ, ਹਾਂਜੀ। ਬਸ ਬਸ, ਕੰਮ ਹੁੰਦਾ ਜੀ।
ਕੰਮ ਸੋਹਣਾ ਵਾ ਤੇ ਸੋਹਣੇ ਤਰੀਕੇ ਨਾਲ ਕਰੋ।
ਬਿਲਕੁਲ ਜੀ।
ਚਲੋ ਅੱਜ ਮਾਲ ਨਾ ਤੇਰੇ ਨਾਲ ਪ੍ਰੋਗਰਾਮ ਕੱਲ੍ਹ ਹੀ ਬਣਿਆ ਸ਼ਾਮੀ ਜੀ, ਤੇ ਓਡਾ ਮੈਂ ਜਿੱਦਾਂ ਦਾ ਚਾਹੁੰਦਾ ਹੁੰਦਾ ਹੀ ਆ ਵੀ ਚਲੋ ਬੜਾ ਬੜਾ ਵੱਡਾ ਵੱਡਾ, ਚਲੋ ਇੱਕ ਦੋ ਵਹਿੜਾਂ ਚੰਗੀਆਂ ਵੀ ਆ। ਬਾਕੀ ਅੱਜ ਥੋੜ੍ਹਾ ਜਿਹਾ ਛੋਟੇ ਛੋਟੇ ਭਾਅ ਹੈਗੇ ਨੇ, ਰਲਵਾਂ ਮਿਲਵਾਂ ਮਾਲ ਆ ਅੱਜ।
ਅੱਛਾ,
ਚਲੋ ਮਹਾਰਾਜ ਸੁੱਖ ਰੱਖੇ, ਮਾਲ ਵੀ ਚੰਗਾ ਹੀ ਆਪਣੇ ਵੱਲੋਂ ਲਿਆ ਹੈ, ਵਹਿੜਾਂ ਹੀ ਨੇ, ਲੈ ਲੈਣੀਆਂ ਗਾਹਕਾਂ ਨੇ ਤੇ ਅਸੀਂ ਫਿਰ ਹੋਰ ਲੈ ਆਉਣੀਆਂ।
ਬਸ ਜੀ ਬਸ।
ਅਗਲੀ ਵਾਰੀ ਹੋਰ ਚੰਗੀ ਲੱਭ ਜੇ, ਮਾੜੀ ਲੱਭ ਜੇ, ਤੇ ਸਾਡੇ ਕਰਮ ਆ, ਅਗਲੇ ਗਾਹਕ ਦੇ ਮੁਕੱਦਰ ਆ।
ਚਲੋ ਕਰਮ ਕਰ। ਬਿਲਕੁਲ ਜੀ।
ਦੁੱਧ ਜਿਹੜਾ ਸੰਦੀਪ ਸਿੰਘ ਪਾਏ ਦਾ।
ਫਾਇਦਾ ਫਾਇਦਾ।
ਤੇ ਬਾਕੀ ਭੈਣ ਭਰਾ ਸੰਦੀਪ ਜੀ ਫੋਨ ਕਰਦੇ ਨੇ, ਵੇਖੋ YouTube ਤੇ ਕੰਮ ਵਧੀਆ ਚੱਲਣ ਡਿਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆਵੇ ਪੰਜ ਉਂਗਲਾਂ ਪੰਜੇ ਵੱਖਰੀਆਂ ਵੱਖਰੀਆਂ।
ਬਿਲਕੁਲ। ਬਿਲਕੁਲ।
ਹੁਣ ਭੈਣ ਭਰਾ ਫੋਨ ਕਰਦੇ ਪੰਜਾਹ ਕਿਲੋ ਵਾਲੀ ਗਾਂ ਹੈਗੀ ਕੋਈ, ਪੰਜੀ ਤੀਹ ਕਿਲੋ ਦੀ ਜਰਸੀ ਹੈਗੀ।
ਹਾਂ,
ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ, ਐਰਕਾ ਵੀ ਰਿਪੀਟ ਕਰਨ ਡਿਆ। ਮੈਂ ਤੁਹਾਨੂੰ ਕੀ ਜਵਾਬ ਦਿੰਦਾ ਗਾੜੀਆਂ ਵੀ ਭਾਜੀ ਨਹੀਂ ਹੈਗੀ, ਕਿਉਂਕਿ ਆਪਾਂ ਤੇ ਕੰਮ ਕਰਨਾ ਸਦਾ ਹੀ।
ਨਹੀਂ ਹੈਗੀ। ਹਾਂਜੀ, ਬਿਲ ਬਿਲਕੁਲ ਬਿਲਕੁਲ।
ਮੰਨ ਲਓ ਵੀ ਅੱਜ ਦਾ ਨਹੀਂ ਕਰਨ ਡੇ, ਕਈ ਵੈਸੇ ਹੀ ਕਹਿ ਦਿੰਦੇ ਮੇਰੇ ਵਰਗੇ ਵੀ ਦੋ ਪੀੜ੍ਹੀਆਂ ਹੋ ਗਈਆਂ, ਇੱਕ ਪੀੜ੍ਹੀ ਵੀਹ ਕੁ ਸਾਲ ਹੋ ਗਏ, ਅਠਾਰਾਂ ਵੀਹ ਸਾਲ ਗਾਈਆਂ ਵੇਚਦਿਆਂ, ਚਲੋ ਪਿਛਲੀਆਂ ਦੀ ਗੱਲ ਹੀ ਛੱਡੋ, ਤੇ ਅਸੀਂ ਕਰਨਾ ਕੰਮ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਹ ਗੱਲਾਂ ਜਿਹੜਾ ਝੂਠ ਨਿਰਾ ਨਹੀਂ ਵਿਕਣਾ।
ਨਹੀਂ ਵਿਕਣਾ।
ਆਟੇ 'ਚ ਲੂਣ ਗੁਰਜੂ, ਲੂਣ 'ਚ ਆਟਾ ਨਹੀਂ ਗੁੱਝਣਾ, ਠੀਕ ਨਹੀਂ?
ਹਾਂਜੀ, ਨਹੀਂ ਗੁਜ਼ਰਨਾ, ਬਿਲਕੁਲ ਬਿਲਕੁਲ, ਸਹੀ ਸਹੀ ਗੱਲ।
ਆਪਾਂ ਹੁਣ ਦੋ ਕਿਲੋ ਕਿਲੋ ਦਾ ਝੂਠ ਵੱਧ ਘੱਟ ਵਾਜੂਗਾ। ਹੁਣ ਜੇ ਕੋਈ ਕਹੇ ਪੰਜਾਹ ਕਿਲੋ ਵਾਲੀ ਗਾਂ, ਪੰਜਾਹ ਕਿਲੋ ਵਾਲੀ ਗਾਂ ਵੇਚਦਾ ਹੀ ਕੋਈ ਨਹੀਂ ਭਾਜੀ।
ਨਹੀਂ ਨਹੀਂ ਵੇਚਦੀ।
ਜੇ ਤੁਹਾਡੇ ਕੋਲ ਹੈਗੀ ਤੇ ਦੇ ਦਿਓ। ਅੱਗੇ ਪਿਛਲੀ ਵੀਡੀਓ ਜਰਸੀ, ਹੁਣ ਇੰਨੀ ਜਰਸੀ ਮੰਗਦੇ ਸੰਦੀਪ ਜੀ, ਜਰਸੀ ਹਿਮਾਚਲੋਂ ਲਿਆ ਲਿਆ ਕੇ ਦੇ ਦਿੰਦੇ ਤੁਹਾਨੂੰ, ਲੈ ਵੀ ਨੇ ਦੇ ਦਿੰਦੇ, ਇੰਨੀ ਇੰਨੀਆਂ ਖੁੱਚੀਆਂ ਨੇ ਦੇਣਾ ਛੇ ਕਿਲੋ ਆ, ਮੁੜ ਕੇ ਰੋਣਾ ਵਾ।
ਬਿਲਕੁਲ, ਜਿਹਦੇ ਹੈਗੇ ਚਵਾ ਕੇ ਦੋ। ਹੂੰ। ਹਾਂ, ਰੋਣਾ, ਬਿਲਕੁਲ।
ਹੈਂ ਤੇ ਅਸੀਂ ਵੀ ਚਲੋ ਆਂਦੇ ਜੇ ਕੋਈ ਜਰਸੀ ਲਈਏ ਪੰਜਾਬ ਚੋਂ ਮਾਲ ਲਈਦਾ। ਅੱਜ ਵੀ ਵੱਛੀ ਆ ਕਹਿਰ ਸ਼ਹਿਰ, ਚਲੋ ਪਿਓਰ ਨਾ ਹੋਵੇ, ਘੱਟ ਹੋਵੇ ਵੱਧ ਲਈ ਆਉਂਦੇ ਆ, ਸੂਪੀ ਆਵੇ ਤੇਰੇ ਸਾਹਮਣੇ ਜੇ ਹੁਣੇ ਸੂਈ ਵੱਛੀ ਦੇਤੀ ਆ।
ਹੂੰ, ਬਿਲਕੁਲ।
ਤੇ ਕਿਤੇ ਚੰਗਾ ਮਾਲ ਮਿਲੇ ਤੇ ਲੈ ਲਈਦਾ ਵਾ, ਬਹੁਤੀ ਮਾੜੀ ਗਾਂ ਦਾ ਫਾਇਦਾ ਕੋਈ ਨਹੀਂ।
ਬਾਕੀ ਜਰਸੀ ਜੀ ਰੀਝ ਕੇ ਸਾਰੇ ਜਰਸੀਆਂ ਦੇ ਟੀਕੇ ਲਵਾਈਆਂ।
ਇਹ ਮਾੜੀ ਹੈ ਜੀ ਜਿੱਡਾ ਨਹੀਂ ਫੋਜੀ ਸਾਹਿਬ, ਇੱਕ ਨਸਲ ਆ, ਨਸਲ ਬੋਲਦੀ ਹੈ।
ਹਾਂ ਨਹੀਂ ਚਲੋ ਜਿੰਨੀ ਇਹ ਆਪ ਆ ਓਨਾ ਹੀ ਲੇਵਾ ਥੋੜਾ
ਚਲੋ।
ਕੀ ਆ।
ਹੂੰ ਹਾਂਜੀ,
ਅੱਜ ਹੀ ਸੂਈ, ਅੱਜ ਹੀ ਆਈ ਆ। ਆਉਂਦਿਆਂ ਵੱਛੀ ਸੂਬੀ ਐਰ ਸ਼ਹਿਰ ਆ, ਮਗਰ ਵੱਛੀ ਵੀ ਐਰ ਸ਼ਹਿਰ ਜੇ।
ਲਓ।
ਬਾਕੀ ਵੱਛੀ ਨੂੰ ਐਰ ਸ਼ਹਿਰ ਆ ਤੇ ਜਿਹੜੇ ਆਰ ਵੀ ਮਹਾਰਾਜ ਨੇ ਲਾਤੇ ਆਤੀ ਕਰਾ ਹੱਡੀ।
ਹਾਂ, ਬਸ ਬਸ, ਆਤ ਦੀ ਆਤ ਦਾ ਫੌਜੀ ਸਾਹਿਬ।
ਇਹੋ ਜੀ ਵੱਛੀ ਤੂੰ ਆਪ ਹੀ ਸੋਚ ਲਾ ਵੀ ਇਹਨੂੰ ਕੋਈ ਟਾਈਮ ਤੇ ਨਹੀਂ ਲਾਤਾ ਹੈ।
ਨਾ ਨਾ ਨਾ, ਹਾਂ,
ਇਹਨੂੰ ਨਾ ਘਲਿਆਰੀ ਨਹੀਂ ਪਈ ਸੰਦੀਪ ਜੀ,
ਤਾਈਓ ਤਾਈ ਖੁੱਲੀ ਰਹਿੰਦੀ ਹੈ ਜੀ।
ਤੇ ਘਲਿਆਰੀ ਕਰਕੇ ਦਹੀਂ ਖਰਾਬ ਕਰਨ ਜਿਹੜਾ ਡੰਗਰਾਂ ਚ ਆਉਂਦਿਆਂ ਸੂਪੇ ਫਿਰ ਉਹ ਵੀ ਥੋੜੀ ਸ਼ਾਮੇ ਕਰ ਲਓ ਯਾਰ।
ਹਾਂ, ਖੁੱਲੀ ਖੁੱਲੀ ਰਹੀ। ਫੌਜੀ ਸਾਹਿਬ, ਇੱਕ ਗੱਲ ਆ ਵੇਖ ਨਾ, ਜਿੱਡਾ ਕਰਦਾ ਨਾ ਉਹ ਦੁੱਗਣਾ ਲੇਵਾ ਲਾਤਾ।
ਦੇਖੋ ਸੰਦੀਪ ਜੀ, ਹੁਣ ਜੇ ਕੋਈ ਕਵੇ ਵੀ ਕੱਦ ਵੱਡਾ ਚਾਹੀਦਾ, ਕੱਦ ਤੇ ਨਹੀਂ ਬਹੁਤ ਵੱਡਾ, ਪਰ ਵੱਛੀ ਦੀਆਂ ਸਫਾਈਆਂ ਵੇਖ ਲਾ, ਦੁੱਧ ਵਾਲੀ ਆ, ਐਰ ਸ਼ਹਿਰ ਆ, ਨਹੀਂ ਐਰ ਸ਼ਹਿਰ ਉਹ ਅਗਲਾ ਆਪਣੀ ਸਮਝ ਕਰ ਲੇ।
ਹਾਂਜੀ, ਬਿਲਕੁਲ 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 ਜੀ।
ਥੋੜਾ ਜਿਹਾ ਜੇ ਆਉਂਦਿਆਂ ਸੂਈ ਆ, ਡਰਨ ਡਈ ਆ, ਬਾਕੀ ਸੀਲ ਉਨੀ ਹੋਊਗੀ, ਉੱਥੇ ਆਪਾਂ ਖੁਰਲੀ ਤੇ ਲੈਣੀ ਬੰਨ ਕੇ ਵਿਖਾ
ਤੋਰ ਤੋਰ ਤੋਰ, ਉਹ ਉਹ ਲੈ ਚਲੋ, ਧਿਆਨ ਧਿਆਨ
ਥੋੜਾ ਜਿਹਾ ਅੱਜ ਡਰਨ ਡਈ ਆ।
ਤੂੰ ਜਵਾਕ ਹੀ ਯਾਰ।
ਓਏ ਉਹ ਚੱਪਲ ਪਾਈ ਉਹਨੇ,
ਬੂਟ ਵੇਖੋ ਫੌਜੀ ਸਾਹਿਬ, ਤੁਸੀਂ ਕਿੰਨੇ ਕਿੰਨੇ ਬੂਟ ਪਾਇਆ।
ਮੈਂ ਕਿਹਾ ਵਾ ਉਹ ਇੱਥੇ ਡਿਆ ਸੀ ਕੰਮ ਕਰਨ ਤੇ ਤੁਹਾਡਾ ਜੇ ਲੱਗਦਾ ਵੀ ਥੋੜਾ ਟਾਈਮ ਲਾਓਗੇ ਤੇ ਉਹ ਫਿਰ ਤੁਸੀਂ ਆ ਗਏ ਉੱਪਰ ਹੀ।
ਹਾਂ ਹਾਂ ਹਾਂ
ਉਹ ਡਰਨ ਡਿਆ ਹੁਣ ਬੂਟਾਂ ਤੋਂ, ਬੂਟ ਪਾਏ ਹੁਣ ਤੇ ਫਿਰ ਨਹੀਂ ਡਰੀਦਾ।
ਹਾਂ,
ਜੁੱਤੀ ਜਾਂ ਬੂਟ ਜ਼ਰੂਰ ਚਾਹੀਦਾ ਸੰਦੀਪ ਜੀ ਵਪਾਰ 'ਚ।
ਬਿਲਕੁਲ ਚਾਹੀਦਾ ਫੌਜੀ ਸਾਹਿਬ, ਜ਼ਰੂਰੀ ਆ।
ਬਾਕੀ ਸੀਲ ਠੰਡੀ ਸੰਦੀਪ ਜੀ ਆਵੇ, ਹੁਣ ਤੇ ਕਰਮਾਂ ਵਾਲੀ ਸੂਈ ਅਜੇ ਭਾਵੇਂ, ਇਹ ਨਹੀਂ ਗੱਲਾਂ।
ਹੂੰ ਨਹੀਂ ਨਹੀਂ, ਠੀਕ ਠੀਕ।
ਇੱਧਰ ਵੇਖ, ਹਾਂ ਜਿਹੜੀ ਗੱਲ ਸੀਲ ਵਾਲੀ ਆ ਨਾ, ਉਹ ਕਦੀ ਡੰਗਰ ਸੀਲ ਤੋਂ ਬਗੈਰ ਨਹੀਂ ਲਿਆ। ਬਾਕੀ ਵੱਛੀ ਬਹੁਤ ਪਿਆਰੀ ਦਿੱਤੀ ਸੰਦੀਪ ਜੀ, ਲੇਵਾ ਵੇਖੋ, ਹੈ ਕੋਈ ਕਮੀ ਹੈ?
ਨਹੀਂ ਕਮੀ ਕਾਹਦੀ ਦਿਖੀ ਹੈ ਤੇਰੇ ਕਿਆ ਠੀਕ ਹੈ, ਬਿਲਕੁਲ ਜੀ।
ਮਤਲਬ ਚਾਟੀ ਵਰਗਾ ਲੇਵਾ ਆ ਹੈ।
ਆ ਵੱਛੀ ਮਗਰ ਆ ਗਈ ਨਾਲ ਹਨਾ।
ਵੱਛੀ ਬਹੁਤ ਪਿਆਰੀ ਦਿੱਤੀ ਹੈ ਤੇ ਹੁਣ ਇੱਕ ਘੰਟਾ ਕੁ ਹੋਇਆ ਬੱਚਾ ਕੱਢੇ ਨੂੰ।
ਹੂੰ
ਦੰਦਾਂ ਤੋਂ ਮੇਰੇ ਖਿਆਲ ਚੌਕੀ ਛਿੱਗੀ, ਮੈਂ ਨਹੀਂ ਜੇ ਵੇਖੀ, ਮੂੰਹ ਨਹੀਂ ਜੇ ਫੜਾਉਂਦੀ। ਇਹਨੇ ਆਉਣਾ ਆਪਣਾ ਖਪਾ ਕਰ ਲਿਆ ਹੈ ਬੈਠ ਜੇ।
ਠੀਕ ਆ, ਚਲੋ ਆ ਬੈਠ ਬੈਠ।
ਆ ਸੰਦੀਪ ਜੀ ਮੁੱਲ ਅੱਜ ਨਾ ਆਪਾਂ ਜਿਹੜੀ ਗੱਲ ਤੂੰ ਹੁਣ ਕਰਨ ਡਿਆ ਪਿਆ ਵੀ ਵੱਧ ਘੱਟ ਨਹੀਂ ਮੰਗਣਾ, ਠੀਕ ਹੈ?
ਹਾਂਜੀ, ਬਸ ਬਸ, ਇੱਕੋ ਹੀ ਗੱਲ ਆ।
ਅੱਸੀ ਮੁੱਲ ਆ ਤੇ ਦੋ ਹਜ਼ਾਰ ਛੋੜ, ਠੀਕ ਹੈ?
ਹਾਂਜੀ, ਚਲੋ ਖਤਮ, ਬਸ ਬਿਲਕੁਲ।
ਠੀਕ ਹੈ ਕਿ ਨਹੀਂ? ਠੀਕ ਹੈ। ਪਝੱਤਰ ਦੀ ਵੱਛੀ, ਹਾਂ ਨਾ ਸੰਦੀਪ ਜੀ, ਬਸ ਲਾਸਟ।
ਚਲੋ ਦੇਣੀ ਆ, ਚਲੋ ਆ ਜਾਓ।
ਵਧੀਆ ਵੱਛੀ ਆ, ਦੁੱਧ ਕੱਢਦੇ ਵੱਛੀ ਵੀਹ, ਦੁੱਧ ਕੱਢਦੇ ਤੀਹ, ਦੁੱਧ ਕੱਢਦੇ ਪੰਜੀ, ਇਹ ਅਗਲੀ ਆਪਣੇ ਸਮਝ ਨਾਲ ਲੈ ਲੇ।
ਹਾਂਜੀ, ਠੀਕ ਆ,
ਆਪਣੇ ਕਾਗਜ਼ਾਂ 'ਚ ਦੁੱਧ ਕੱਢੂ ਵੱਛੀ ਸਤਾਈ ਅਠਾਈ ਕਿਲੋ।
ਠੀਕ ਹੈ ਜੀ।
ਅਗਲੇ ਵੀ ਕਹਿੰਦੇ ਵੀ ਚੰਗੀ ਨਸਲ ਦੀ ਆ, ਸਾਂਭੀ ਆ, ਬਾਕੀ ਲਿੱਸੀ ਨਹੀਂ ਹੈਗੀ।
ਹਾਂ ਬਿਲਕੁਲ ਜੀ। ਹੂੰ
ਜਦੋਂ ਬੱਚਾ ਕੱਢਦਾ ਕੁਆਂਟਲ ਮਾਲ ਨਿਕਲਦਾ।
ਹੂੰ
ਤੇ ਕਈ ਵਾਰੀ ਇੱਥੇ ਆਉਂਦੇ ਆ ਭੈਣ ਭਰਾ, ਜੇ ਹੁਣੇ ਜਿੱਦਾਂ ਬੱਚਾ ਕੱਢ ਕੇ ਠੀਕ ਹੈ ਨਾ, ਦੁੱਧ ਕਿੰਨਾ, ਤੇ ਆਪਣੇ ਧੀ ਪੁੱਤ ਹੋਵੇ ਤੇ ਮਹੀਨਾ ਮਹੀਨਾ ਇਹ ਬੀਬੀ ਰਾਣੀ ਨੂੰ ਪੈਰ ਨਹੀਂ ਥੱਲੇ ਪਾਉਣ ਦਿੰਦੇ ਹੈਂ।
ਹਾਂ, ਨਹੀਂ ਨਾ ਨਹੀਂ ਨਾ, ਬਿਲਕੁਲ ਜੀ।
ਤੇ ਗਾਂ ਮਹੀਂ ਦੇ ਆਉਂਦੇ ਅਸੀਂ ਪੁੱਛਦੇ ਦੁੱਧ ਕਿੰਨਾ, ਅਜੇ ਤੇ ਅਸੀਂ ਥਣ ਵੀ ਨਹੀਂ ਵਗਦੇ ਹੀ ਵੇਖੇ ਆ, ਹੋਰ ਕੋਈ ਨਹੀਂ ਆ।
ਨਹੀਂ ਨਹੀਂ। ਹਾਂਜੀ,
ਸੰਦੀਪ ਜੀ ਇਹ ਗੱਭਣ ਜੇ,
ਅੱਛਾ।
ਸਾਹੀਵਾਲ ਕ੍ਰੋਸ ਜੇ, ਅਜੇ ਅੱਜ ਹੀ ਆਇਆ ਸੰਦੀਪ ਜੀ ਮਾਲ ਸਵੇਰੇ, ਕੱਲ ਲੇਟ ਨਿਕਲੇ ਹਾਂ, ਤੁਹਾਡਾ ਲੇਟ ਫੋਨ ਆਇਆ ਤੇ ਫਿਰ ਕੁਛ ਮਾਲ ਲੇਟ ਲੂਟ ਆਇਆ।
ਹਾਂ, ਵੈੜ ਵੀ ਸੋਹਣੀ ਹੈ ਨਾ। ਹਾਂਜੀ ਹਾਂਜੀ,
ਹੁਣ ਇਹਨਾਂ ਨੂੰ ਅਜੇ ਆਦਤ ਨਹੀਂ ਪਈ ਆ ਵੀ, ਹੁਣ ਜਿੱਦਾਂ ਘਲਿਆਰੀ ਦਾ ਜ਼ੋਰ ਜ਼ੋਰ ਮਾਰਨ ਡਈ ਆ।
ਇਹ ਵੀ ਸੰਗਲ ਸੁੰਗਲ ਪਾਏ ਰਹਿੰਦੇ ਫੌਜੀ ਸਾਹਿਬ।
ਉਹਨੇ ਫੜੇ ਤੋਰਦਾ ਕੌਣ ਆ?
ਹਾਂ,
ਤੋਰਨ ਵਾਲਾ ਕੰਮ ਹੀ ਹੈ ਨਹੀਂ ਸਾਡੇ ਇੱਥੇ, ਨੱਥਾਂ ਪਾ ਕੇ ਫਾਹੇ ਦੇ ਦਈਦੀਆਂ ਜੇ ਕੋਈ ਹੋਏ ਵੀ।
ਨਾ ਨਾ
ਤੇ ਤੇ ਥੋੜਾ ਜਿਹਾ ਨਾ ਬੰਦੇ ਫੜਨ ਦਾ ਵੀ ਗੱਲ ਹੁੰਦੀ, ਤਰੀਕਾ ਹੁੰਦਾ ਡੰਗਰ। ਫਿਰ ਵਪਾਰ ਸਾਨੂੰ ਇਸੇ ਕਰਕੇ ਕਹਿੰਦੇ ਜੇ ਵਪਾਰ ਸਿੱਖਦੇ ਆ ਬੜੀ ਉਮਰ ਨਾਲ ਤੇ ਲੈ ਨੂੰ ਕਿ ਹਿੱਲੇ।
ਨਾ ਨਾ, ਹਾਂ, ਫਿਰ ਫਿਰ ਡਰਨਾ ਡਰਨਾ।
ਜਦੋਂ ਤੁਸੀਂ ਲਾਗੋ ਜਾ ਕੇ ਗਾਂ ਨੂੰ ਫੜਨਾ ਉਹਨੇ ਡਰਨਾ। ਇਹ ਹੁਣ ਨਿਆਣੇ ਗੱਲ ਸਮਝਦੇ ਨਹੀਂ, ਉਹ ਬੰਦਾ ਮੇਰਾ ਉਹ ਕਮਲ ਲੈ ਕੇ ਲੈ ਜਿੱਥੇ ਮਰਜ਼ੀ ਲਈ ਫਿਰ, ਇਹਨੇ ਕੱਖ ਨਹੀਂ ਕਹਿਣਾ।
ਹਾਂ, ਅਵੇ ਨਹੀਂ।
ਉਹ ਜਦੋਂ ਅਸੀਂ ਲਾਗੋਂ ਜਾ ਫੜਦੇ ਡੰਗਰ ਖਿੱਚਦਾ ਵੀ ਖਰੇ ਲੂਣ ਦੇਣ ਲੱਗੇ ਜੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਹੁਣ ਸਮਝਦੇ ਨਹੀਂ ਗੱਲ, ਇਹਨਾਂ ਨੂੰ ਇੱਕ ਵਾਰੀ ਕਹੋ, ਦੋ ਵਾਰੀ ਕਹੋ, ਅੱਜ ਕੱਲ੍ਹ ਕਹਿੰਦੇ ਵੀ ਅਸੀਂ ਸਿਆਣੇ ਆ। ਬਾਕੀ ਸੰਦੀਪ ਜੀ ਠੰਡੀ ਠੰਡੀ ਬੜੀ ਹੋਣ, ਡਰਨਾ ਜੇ ਗੱਲ ਵੱਖਰੀ ਆ।
ਹਾਂ,
ਇਹ ਦੂਜੇ ਸੂਏ ਸੰਦੀਪ ਜੀ, ਤੇ ਗੱਭਣ ਹੀ ਗਾਂ ਮੋਗੇ ਵਾਂਗੂ ਵਗੂਗੀ।
ਠੀਕ ਆ, ਬਸ ਠੀਕ ਆ।
ਇਹ ਨਹੀਂ ਵੀ ਗੱਭਣ ਜਿਹੜੀ ਆ ਚੁੱਲੂ ਚੁੱਲੂ ਆਊਗੀ।
ਹਾਂਜੀ,
ਸੰਦੀਪ ਜੀ ਅੱਜ ਸਿਰਫ ਉਹੀ ਗੱਲ ਹੈ ਜਿਹੜੀ ਹੈਗੀ, ਮੁੱਲ ਅਠਤਾਲੀ ਪੰਤਾਲੀ, ਪੰਤਾਲੀ ਚੋਂ ਛੋੜ ਕਰ ਦਈਏ ਹਜ਼ਾਰ ਰੁਪਏ, ਚੁਤਾਲੀ ਹਜ਼ਾਰ।
ਬਿਲਕੁਲ। ਚਲੋ ਚੁਤਾਲੀ ਹਜ਼ਾਰ ਚੱਲਣ ਦਿਓ।
ਠੀਕ ਆ, ਕੋਈ ਆਊ ਭੈਣ ਭਰਾ ਫੇਰ ਮਾਣ ਹੋਰ ਹੋਣਾ ਖਲੋ ਗਿਆ।
ਬਿਲਕੁਲ।
ਇਹ ਸੂਈ ਸੰਦੀਪ ਜੀ,
ਹਾਂਜੀ।
ਇਹ ਸੂਈ ਪੰਦਰਾਂ ਦੀ, ਇਹ ਸੂਈ ਵੀਹਾਂ ਦੀ, ਮੁੱਲ ਲਿਆਂਦੀ ਜੇ।
ਅੱਛਾ, ਅਬ ਲੈ ਛੱਡ।
ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਕਿਹੜੀ ਸਵਾਉਣੀ।
ਹਾਂ, ਬਸ ਠੀਕ ਆ। ਆ ਵੇ,
ਇਹ ਨਾ ਅੱਜ ਆਉਣ ਕਰਕੇ, ਜੇ ਕੱਲ ਦੀਆਂ ਆਈਆਂ ਹੁੰਦੀਆਂ ਤੇ ਫੇਰ ਇਹਨਾਂ ਨੇ ਹਾਈ ਵਜਾ ਲੈਣੀਆਂ ਸੀ, ਘੜੀ ਤੋਰਨੀਆਂ ਤਾਰਨੀਆਂ ਸੀ। ਤੇ ਅੱਜ ਹੁਣ ਆਉਣ ਕਰਕੇ ਵੀ ਸਿੱਧੀਆਂ ਕਰਕੇ ਅੱਜ ਆਉਂਦੀਆਂ, ਹੁਣ ਇਹਨਾਂ ਨੂੰ ਨਵਾਲਤਾ, ਨਿਹਾ ਕੇ ਘਲਿਆਰੇ ਛਲਿਆਰੇ ਪੈ ਗਏ ਨੇ।
ਆ ਜਾਓ, ਆ ਜਾਓ। ਲਓ,
ਬਾਕੀ ਕੈਮਰੇ ਤੋਂ ਵੀ ਡਰਨ ਡਿਆ ਵੀ ਸੰਦੀਪ ਜੀ, ਇੱਕ ਬੰਦਿਆਂ ਤੋਂ ਡਾਕਟਰ ਦਾ ਕਰਕੇ।
ਸਾਰਾ ਕੁਝ ਥਣ ਵਿਖਾਓ ਮੜਾ ਜਿਹਾ।
ਖਾਣ ਤੇ ਨਾੜਾਂ ਸੰਦੀਪ ਸਾਹਿਬ ਬਹੁਤ ਟੌਪ ਦੀਆਂ, ਠੰਡੀ ਵੀ ਬੜੀ ਆ, ਜਿੰਨੀ ਲਾਗੋਂ ਫੜੇ ਉਹਨਾਂ ਖਰਾਬ ਹੋ ਗਏ।
ਮੁੰਡਾ ਨੂੰ ਪਹਿਲਾਂ ਨਾ ਬੂਟ ਪਾਓ, ਇਹਨੂੰ ਲਿਆ ਕੇ ਦਿਓ ਜੀ ਬੂਟ।
ਬੂਟ ਪਏ ਨੇ ਉਹ, ਤੁਸੀਂ ਫਿਰ ਤੈਨੂੰ ਚੇਤ ਆ ਗਏ, ਅਸੀਂ ਕੰਮ ਲੱਗੇ ਆ ਉਹਦਾ ਕਰਕੇ ਕੰਮ।
ਹਾਂ,
ਆਹ ਬੱਚਾ ਜੇ ਸੰਦੀਪ ਜੀ, ਐ ਬੱਚਾ ਜੇ, ਬੱਚਾ ਬਹੁਤ ਦੁੱਧ ਪਿਆ ਅਗਲਿਆ ਰੀਝ ਨਾਲ ਤੇ ਹੈ ਵੀ ਵੱਡਾ ਜੇ, ਪਲਿਆ ਪਲਿਆ ਬੜਾ ਜੇ।
ਜੇ ਪੈਰ ਹਿੱਟਦਾ ਫਿਰ ਤੁਹਾਨੂੰ ਪਤਾ ਫਿਰ।
ਬਾਕੀ ਠੰਡੀ ਵੱਲੋਂ ਸੰਦੀਪ ਜੀ, ਲੇਵਾ ਵੱਛੀ ਦਾ ਨਿੱਗਰ ਆ, ਐ ਪੱਟਾਂ ਵਾਲਾ, ਤੇ ਚਵਾਈ ਮੋਟਰ ਹੀ ਲੱਗੀ, ਠੀਕ ਹੈ, ਡਰਨ ਡਈ ਜੇ।
ਨਹੀਂ, ਠੀਕ ਹੈ ਜੀ।
ਬਾਕੀ ਠੰਡੀ ਠੰਡੀ ਬੜੀ ਆ, ਚਮਕ ਚਮਕ ਬੜੀ ਵੱਛੀ ਜੀ।
ਹਾਂਜੀ,
ਮੁੱਲ ਸੰਦੀਪ ਜੀ ਦਾ ਵੀ ਅਠਤਾਲੀ, ਪੰਤਾਲੀ, ਚੁਤਾਲੀ ਹਜ਼ਾਰ ਦੀ ਜੈਸ ਨੋ।
ਚੁਤਾਲੀ ਹਜ਼ਾਰ ਦੀ ਛੋੜ ਹੀ ਹੋਣੀ ਆ।
ਚੱਲ ਯਾਰ ਇਹ ਪੂਰੇ ਬਤਾਲੀ ਹਜ਼ਾਰ ਦੀ ਵੱਛੀ ਦੇ ਦਈਏ, ਠੀਕ ਆ।
ਚਲੋ ਚੱਲਣ ਦਿਓ, ਆ ਜਾਓ, ਬਿਲਕੁਲ।
ਹੋਰ ਮਾਨਦਾਨ ਕਰਾਂ ਕੋਈ ਭੈਣ ਭਰਾ ਉਹ ਤੇ ਕੋਈ ਨਹੀਂ।
ਬਸ ਠੀਕ ਆ, ਆ ਜਾਓ।
ਹੁਣ ਬਹੁਤੀਆਂ ਫੋਨ ਤੇ। ਇਹ ਸੰਦੀਪ ਜੀ ਅਠਾਰਾਂ ਤਰੀਕ ਵਾਲੀ ਵੀਡੀਓ 'ਚ ਇਹ ਵੈੜ ਉਦਣ ਹੀ ਸੂਈ ਸੀ।
ਅੱਛਾ,
ਦੋਵੇਂ ਵੈੜਾਂ, ਦੋਵਾਂ ਦੇ ਬੱਚੇ ਮਰ ਗਏ ਜੇ, ਇੱਕ ਹੋਰ ਪੈਣੀ ਇਹਦੇ ਮਗਰੇ, ਦੋਵਾਂ ਦੇ ਮਰ ਗਏ।
ਹਾਂਜੀ ਹਾਂਜੀ। ਅੱਛਾ, ਬੱਚਾ ਮਰ ਗਿਆ ਜਿੰਦਾ?
ਇਹ ਮੈਂ ਅਨੰਦਪੁਰ ਸਾਹਿਬ ਗਿਆ, ਮਗਰੋਂ ਵਾਹੂ ਲੱਗ ਗਈ ਤੇ ਉਹਦਾ ਕਰਕੇ ਬੱਚੇ ਇਹਨਾਂ ਨੇ ਨਹੀਂ ਸਾਂਭੇ ਸੁੰਭੇ।
ਠੀਕ ਆ। ਹੂੰ,
ਚਲੋ ਹੁਣ ਉਹਦੇ ਮਹਾਰਾਜ ਦੇ ਹੱਥ ਵਾਸਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਹੈ ਸੀਲ ਠੰਡੀ ਜੇ, ਚੰਗੀ ਨਿਕਲੀ ਗਾਈ।
ਹਾਂਜੀ,
ਇਹਦੇ ਕੋ ਚੌਦਾਂ ਕਿਲੋ, ਪੰਦਰਾਂ ਕਿਲੋ, ਚੌਦਾਂ ਕਿਲੋ ਦੇ ਵਿੱਚ ਦੁੱਧ ਹੋਣਾ, ਧੁੱਪੇ ਨਾ ਖੜੋ, ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਹੈ ਜੀ। ਠੀਕ ਆ।
ਬਾਕੀ ਚਵਾਈ ਚੂਈ ਦੀ ਓਕੇ। ਅੱਗੇ ਅਸੀਂ ਨਿਆਣਾ ਨਹੀਂ ਪਾਉਂਦੇ ਬੱਚੇ ਨਾ, ਹੁਣ ਅਸੀਂ ਨਿਆਣਾ ਪਾ ਲੈਂਦੇ ਹਾਂ।
ਹੁਣ ਪਾਣਾ ਜ਼ਰੂਰ ਜ਼ਰੂਰੀ ਹੈ ਜੀ,
ਹੁਣ ਭਾਵੇਂ ਭਾਣਾ ਵੀ ਪਾ ਲਓ, ਨਹੀਂ ਪਾਉਣਾ ਨਾ ਪਾਓ, ਪਰ ਅਸੀਂ ਪਾਉਂਦੇ ਜੀ ਹੁਣ।
ਬਿਲਕੁਲ।
ਚਲੋ ਇੱਕ ਮਿੰਟ
ਹਾਂਜੀ
ਸੰਦੀਪ ਜੀ, ਉਦੋਂ ਇਹਦਾ ਮੁੱਲ ਪਾਇਆ ਸੀ ਆਪਾਂ ਮੇਰੇ ਖਿਆਲ ਪੰਤਾਲੀ ਜਾਂ ਛਿਆਲੀ, ਮੈਨੂੰ ਹੁਣ ਯਾਦ ਨਹੀਂ, ਪਰ ਹੁਣ ਨਹੀਂ ਪੰਤਾਲੀ ਛਿਆਲੀ, ਹੁਣ ਆਪਾਂ ਘਾਟਾ ਪਾਉਣਾ।
ਹਾਂਜੀ,
ਤੂੰ ਦੱਸ ਵੀ ਕਿੰਨਾ ਪਾ ਲਈਏ। ਦੁੱਧ ਇਹਦੇ ਕੋਲ ਹੈਗਾ ਇੰਨਾ, ਬੱਚੇ ਨੇ ਕਿਹੜਾ ਪਟਵਾਰੀ ਲੱਗਣਾ ਸੀ, ਪਰ ਫਿਰ ਵੀ ਜਦੋਂ ਮਰ ਜਾਂਦਾ ਅਗਲੇ ਕਹਿੰਦੇ ਅਸੀਂ ਲਾਉਣਾ ਨਹੀਂ।
ਬਿਲਕੁਲ ਜੀ, ਬਿਲਕੁਲ।
ਸੰਦੀਪ ਸਾਹਿਬ ਉਦਾਂ ਤਾਂ ਕਈ ਕਹੀ ਜਾਂਦੇ ਨਾ ਵੀਡੀਓ 'ਚ ਵੀ ਅਸੀਂ ਨਹੀਂ ਲਾਵਾਂਗੇ, ਅਸੀਂ ਨਹੀਂ ਲਾਵਾਂਗੇ।
ਨਹੀਂ, ਹਾਂ,
ਅਸੀਂ ਵੇਖ ਲਾ ਦੋ ਗਾਵਾਂ ਬੱਚੇ ਮਰ ਗਏ ਆ, ਸਾਨੂੰ ਕਿਹੜੇ ਮਿਲਦੇ ਨਹੀਂ।
ਨਹੀਂ, ਨਾ ਨਾ,
ਵੀਹ ਫਾਰਮ ਵਾਲੇ ਵਾਕਫ ਕੱਲ੍ਹ ਹੀ ਗਾਵਾਂ ਲਈ ਫਾਰਮ 'ਚ, ਉਹਨੂੰ ਆਂਦੇ ਦੋ ਹੋਰ ਲਦਾ ਦੇ, ਉਹਨੂੰ ਲਦਾ ਦੇਣੇ, ਉੱਥੇ ਕਿਹੜੀਆਂ ਸੂਈਆਂ ਨਹੀਂ। ਪਰ ਨਹੀਂ, ਜਿੱਦਾਂ ਦਾ ਹੈਗਾ ਉੱਦਾਂ ਚੱਲਣ ਦੇ।
ਹਾਂ, ਸੂਈਆਂ ਨਹੀਂ।
ਇਹ ਸੰਦੀਪ ਜੀ ਦੇ ਦਈਏ ਹੁਣ ਚਾਲੀ ਦੀ ਦੇ ਦਈਏ,
ਕਰ ਦੋ ਹੋਰ ਮਾਨ
ਦੋ ਹਜ਼ਾਰ ਘੱਟ ਕਰ ਲਾ ਸੰਦੀਪ ਸਾਹਿਬ, ਅਠੱਤੀ ਦੀ ਦੇ ਦਾਂਗੇ। ਦੁੱਧ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਜੇ, ਬੱਚਾ ਅਠਾਰਾਂ ਤਰੀਕ ਦੇ ਉਦਣ ਹੀ ਇਹ ਸੂਈ ਸੀ।
ਚਲੋ ਠੀਕ ਆ।
ਆਹ ਉਦੋਂ ਅਜੇ ਸੂ ਕੇ ਹਟੀ ਸੀ, ਇਹ ਜੇਰ ਸੁੱਟ ਕੇ ਹਟੀ, ਇਹਦਾ ਮਰ ਗਿਆ।
ਇਹਦਾ ਬੱਚਾ ਮਰ ਗਿਆ।
ਇਹਦਾ ਬੱਚਾ ਸੀ, ਉਹਦੀ ਬੱਚੀ ਦੋਵੇਂ ਵਾਹ ਲੱਗ ਗਈ।
ਠੀਕ ਆ, ਬਸ ਠੀਕ ਆ।
ਵਾਹ ਲੱਗਣ ਨਾਲ ਹੁਣ ਪਤਾ ਨਹੀਂ ਕਿਉਂ ਮਰੇ, ਮਹਾਰਾਜ ਜਾਣਦਾ, ਵਾਹ ਨਾ ਨਹੀਂ ਬਚੇ। ਹੁਣ ਇਹਦੇ ਚ ਅਸੀਂ ਕੀ ਕਰਦੇ, ਉਹਦਾ ਟੀਕੇ ਟਾਕੇ ਸਗੋਂ ਮੈਂ ਡਾਕਟਰ ਨੂੰ ਮਗਰੋਂ ਵੀ ਭੇਜਿਆ ਵੀ ਲਾਇਆ, ਪਰ ਨਹੀਂ ਗੱਲ ਬਣੀ। ਜੇ ਘਰ ਹੁੰਦੇ ਤੇ ਸ਼ਾਇਦ, ਪਰ ਜਿਹੜੀ ਵਧੀ ਘਟੀ ਉਹ ਤੈਨੂੰ ਪਤਾ।
ਹਾਂ, ਇਹਦੇ ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਸੰਦੀਪ ਸਿੰਘ ਤੇਰਾਂ ਚੌਦਾਂ ਕਿਲੋ ਹੀ ਹੋਊਗਾ।
ਤੇਰਾਂ ਚੌਦਾਂ ਕਿਲੋ।
ਹਾਂ, ਇਹਨੂੰ ਵੀ ਵੰਗਾ ਲਾ ਲਾ, ਭਾਰਾ ਭੂਰਾ ਕੋਈ ਨਹੀਂ, ਇਦਾਂ ਹੀ ਬਹਿ ਜਾਓ ਭਾਵੇਂ ਉਦਾਂ ਆਂਦੀਆਂ ਤੇ ਕੁਛ ਨਹੀਂ ਕਰਮਾਂ ਵਾਲੀਆਂ ਆਵੇ।
ਹੂੰ ਹੂੰ
ਬੱਚਾ ਮਰਨਾ ਕਿਹੜੀ ਕੋਈ ਖਲੋ ਜਾ ਖਲੋ ਜਾ,
ਇੱਕ ਮਿੰਟ।
ਏਦਾਂ ਬੈਠੇ ਰਹੋ, ਨਹੀਂ ਕੋਈ ਗੱਲ ਹੈਗੀ ਵੀ ਇਹ ਲੱਤਾਂ ਵਾਲੀਆਂ ਤੇ ਹੈ ਨਹੀਂ, ਤੇ ਬਾਕੀ ਚਵਾਈ ਤੈਨੂੰ ਪਤਾ ਹੀ ਆ,
ਹਾਂ, ਨਹੀਂ ਜੀ।
ਜਿੱਧਰ ਨੂੰ ਮਰਜ਼ੀ ਘੱਲ ਦੇ। ਤੇ ਹੈ ਬੜੀ ਸੀਲ ਇਹ ਵੀ ਕਰਮਾਂ ਵਾਲੀ
ਹਾਂਜੀ ਹਾਂਜੀ
ਜਾਂਦੇ। ਇਹ ਸੰਦੀਪ ਸਿੰਘ ਸੂਈਆਂ ਨੇ, ਜਦੋਂ ਆਪਾਂ ਵੀਡੀਓ ਪਾਈ ਅਠਾਰਾਂ ਨੂੰ ਪਾਈ ਸੀ ਮੇਰੇ ਖਿਆਲ ਨਾਲ, ਅਠਾਰਾਂ ਨੂੰ ਇਹ ਸੂਈਆਂ ਆ, ਉਦੋਂ ਸੂਈ ਹਜੇ ਬੱਚਾ ਕੱਢ ਕੇ ਹਟੀ।
ਹਾਂਜੀ ਹਾਂਜੀ ਹਾਂਜੀ। ਅੱਛਾ,
ਇਹਨਾਂ ਦਾ ਹੋਇਆ ਸੌਦਾ ਸੰਦੀਪ ਜੀ ਦੋਵਾਂ ਦਾ ਜੀ, ਠੀਕ ਆ।
ਆਜੋ ਘੁਮਾਓ ਜੀ ਤੁਸੀਂ।
ਤੇ ਵੀਹ ਬਾਈ ਤਰੀਕ ਦਾ ਉਹਨਾਂ ਕਰਾਰ ਕਰ ਲਿਆ, ਮੁੜ ਕੇ ਬਾਈ ਨੂੰ ਅਸੀਂ ਅਨੰਦਪੁਰ ਚਲੇ ਗਏ, ਨਾ ਉਹ ਆਏ ਤੇ ਨਾ ਅਸੀਂ ਫੋਨ ਕੀਤਾ।
ਠੀਕ ਆ।
ਉਹ ਵਿੱਚੋਂ ਨਾ ਦੋ ਤਿੰਨ ਦਿਨ ਕਹਿ ਹੁੰਦੇ ਜੀ ਪਰਸੋਂ ਆਵਾਂਗੇ, ਚੌਥ ਆਵਾਂਗੇ, ਮੁੜ ਕੇ ਉਹ ਕੰਮ ਹੋ ਜਾਂਦਾ ਖਰਾਬਾ। ਐਰਕਾ ਨਹੀਂ ਜੋ ਕਰਨਾ, ਦੋ ਤਿੰਨ ਮਹੀਨੇ ਹੋ ਗਏ ਆ।
ਹੂੰ ਹੂੰ
ਹੁਣ ਇਹ ਬੱਚੇ ਮਰ ਗਏ, ਸਾਡੀਆਂ ਘਟਣ ਡੈ ਪਈਆਂ।
ਬਿਲਕੁਲ ਜੀ।
ਇਹਦਾ ਉਧਰ ਮੁੱਲ ਪਾਇਆ ਸੰਦੀਪ ਜੀ ਪੰਤਾਲੀ ਜਾਂ ਚੁਤਾਲੀ, ਮੈਨੂੰ ਯਾਦ ਨਹੀਂ, ਵੀਡੀਓ ਕੱਢ ਕੇ ਵੇਖ ਲਿਓ।
ਹਾਂਜੀ,
ਅੱਜ ਦੇ ਦਾਂਗੇ ਹਾਂ ਨਾ ਇਹ ਪੈਂਤੀ ਹਜ਼ਾਰ ਦੀ, ਬਿਲਕੁਲ ਫਿਕਸ।
ਪੈਂਤੀ ਹਜ਼ਾਰ। ਠੀਕ ਆ,
ਇਹ ਤੋਂ ਸੌ ਰੁਪਏ ਨਹੀਂ ਕਰਨਾ, ਘਾਟਾ ਪੈਣ ਡਿਆ। ਜੇ ਜਿਹਦੇ ਕੋ ਆਈ ਉਹਨੇ ਵੀਡੀਓ ਵੇਖਣੀ ਆ, ਉਹਨੇ ਵੇਖਣੀ ਵੀ ਘਾਟਾ ਪਾਉਣ ਡਿਆ ਕਿ ਨਹੀਂ ਪਾਉਣ ਡਿਆ।
ਬਸ ਠੀਕ ਹੈ, ਠੀਕ ਆ।
ਤੇ ਜਿਹਨੇ ਲੈਣੀ ਉਹ ਵੀ ਸੋਚ ਲੈ ਵੀ ਜੇ ਪੰਤਾਲੀ ਦੀ ਹਜ਼ਾਰ ਕਾ ਪੈਂਤੀ ਦੀ, ਸਿਰਫ ਉਹ ਵੱਛਾ ਹੀ ਮਰਨਾ ਦਸ ਹਜ਼ਾਰ ਘੱਟ ਗਈ।
ਹਾਂ, ਬੱਚਾ ਘਟ ਗਿਆ।
ਅਸੀਂ ਕਹਿ ਉਹਦਾ ਵੱਛਾ ਕਰਨਾ।
ਬਿਲਕੁਲ ਜੀ। ਇਹ ਗੱਭਣ ਹੈ ਜੀ?
ਇਸ ਲਈ ਵੀ ਦੋ ਗਾਵਾਂ ਇੱਕੋ ਘਰੋਂ ਆਈਆਂ, ਬੰਦਾ ਫੌਜੀ ਜੇ। ਆਪਾਂ ਦੋ ਕੁ ਮਹੀਨੇ ਪਹਿਲਾਂ ਇੱਕ ਗਾਂ ਪਾਈ ਸੀ, ਫੌਜੀ ਸਾਹਿਬ ਕੋ ਆਈ ਸੀ, ਡੱਬੇ ਰੰਗ ਦੀ ਵੈੜ।
ਹਾਂ ਹਾਂ,
ਉਹਨਾਂ ਦੀ ਯਾਰ ਕਿਡਨੀਆਂ ਦੋਵੇਂ ਖਰਾਬ ਹੋ ਗਈਆਂ।
ਹਾਂਜੀ ਹਾਂਜੀ।
ਉਹ ਵਿਚਾਰਿਆਂ ਨੇ ਕੱਲ ਤਰਲਾ ਮਾਰਨ ਦਾ, ਫੌਜੀ ਸਾਹਿਬ ਮੈਂ ਦੋਵੇਂ ਗਾਵਾਂ ਤੇ ਦੋਵੇਂ ਦੇ ਦੇਣੀਆਂ। ਇੱਕ ਵੱਛੀ, ਉਹ ਵੱਛੀ ਇਹਨਾਂ ਦੀ ਬਾਹਰ ਆ, ਵੱਛੀ ਲਿਆ ਫੜ ਕੇ।
ਹੂੰ
ਇਹ ਗਾਂ ਸੰਦੀਪ ਜੀ ਅੱਠਵੇਂ ਮਹੀਨੇ ਦੀ ਗੱਭਣ ਜੇ, ਅੱਠਾਂ ਮਹੀਨਿਆਂ ਦੀ।
ਹਾਂਜੀ, ਹਾਂ,
ਜੇ ਤੇ ਕੋਈ ਲੈ ਜੂ, ਐਸ ਵੀਡੀਓ 'ਚ ਪੈਣੀ, ਮੁੜ ਕੇ ਨਹੀਂ ਪਾਉਣੀ।
ਬਿਲਕੁਲ ਜੀ।
ਗਾਂ ਵੱਡੀ ਆ, ਵੱਛੀ ਲੈ ਬਾਹਰੋਂ ਕਾਲੀ ਜੀ।
ਆ ਜਾਓ।
ਤੇ ਠੰਡੀ ਠੁੰਡੀ ਬੜੀ, ਦੁੱਧ ਕੱਢਿਆ ਨੇ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ ਹੈ ਜੀ।
ਹਾਂਜੀ, ਐਰਕਾ ਇਹਨੇ ਤੀਜੇ ਸੂਏ ਸੂਣਾ ਜੇ, ਕਹਿਣ ਨੂੰ ਦੂਜੇ ਵੀ ਕਹਿ ਦਾਂਗੇ ਤੇ ਫੋਨ ਦੇ ਪੁੱਤ।
ਕਹਿਣ ਨੂੰ ਦੂਜੇ ਵੀ ਕਹਿ ਦਈਏ ਨਾ ਸੰਦੀਪ ਜੀ, ਤਾਂ ਵੀ ਵਿਕਦੀ ਤੇ ਚਵਾਈ ਚੂਈ ਤੇ ਠੰਡੀ ਠੁੰਡੀ ਬਹੁਤ ਸੀ।
ਇੱਕ ਮਿੰਟ। ਹਾਂਜੀ।
ਇਹ ਗਾਂ ਆਪਾਂ ਵੇਖੀ ਜਾਚੀ, ਜਿਹੜਾ ਭੈਣ ਭਰਾ ਲੈ ਜੂ ਨਾ, ਜਿੰਨੇ ਦੀ ਸਾਡੇ ਕੋਲ ਹੁਣ ਲਊ,
ਹਾਂ।
ਦੋਵਾਂ ਮਹੀਨਿਆਂ ਬਾਅਦ ਡੇਢ ਕੁ ਮਹੀਨਾ ਰਹਿੰਦਾ ਇਹਦਾ ਸੂਣ ਚ, ਤੁਸੀਂ ਦੋ ਮਹੀਨੇ ਵੀ ਲਾ ਸਕਦੇ, ਕੋਈ ਗੱਲ ਨਹੀਂ।
ਹਾਂਜੀ।
ਅੱਠਵਾਂ ਮਹੀਨਾ ਤਰੀਕ ਲਿਖੀ ਇਹਦੀ, ਅੱਠਵਾਂ ਮਹੀਨਾ ਜਾਣ ਡਿਆ ਇਹਨੂੰ, ਤੇ ਮਹੀਨਾ ਹੀ ਰਹਿ ਗਿਆ, ਪੰਦਰਾਂ ਕੁ ਦਿਨ ਪਹਿਲਾਂ ਗਾਂ ਵਿਕਣ ਡਿਆ ਪੈਂਦੀ, ਤੇ ਮਤਲਬ ਵੀਹ ਹਜ਼ਾਰ ਰੁਪਈਆ ਪ੍ਰੋਫਿਟ ਉਹਨੂੰ ਆਰਾਮ ਨਾਲ ਖੁੱਲ੍ਹਾ ਡੁੱਲਾ ਆ ਜੂ, ਵੀਹ ਤੋਂ ਵੱਧ ਵੀ ਹੋ ਸਕਦਾ ਮਹੀਨੇ 'ਚ ਹੀ ਜਿਹੜਾ ਵੀ ਲੈ ਗਿਆ।
ਹਾਂ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਬਾਕੀ ਗਾਂ ਬਣਦੀ ਬੜਾ ਫਿਰ ਸੰਦੀਪ ਜੀ, ਇਹਦੇ ਆ ਲੜਾ ਲੁੜਾ ਵੇ, ਤੈਨੂੰ ਪਤਾ ਹੀ ਵੱਡੀ ਗਾਂ ਵਾ, ਇਹ ਕਿਹੜੀ ਨਿੱਕੀ ਆ, ਅਜੇ ਕੱਚੀ ਆ।
ਹਾਂ, ਨਹੀਂ, ਵੱਡੀ ਵੱਡੀ ਵੇੜ ਹੈ।
ਹੁਣ ਤੇ ਮੁੱਲ ਹੋਣਾ ਕੱਚੀਆਂ ਵਾਲਾ, ਜੇ ਐ ਵੀਡੀਓ ਵੇਖੀ ਤੇ ਠੀਕ ਆ, ਨਾ ਵਿਕੀ ਤੇ ਫਿਰ ਆਪਾਂ ਵੇਚਣੀ ਨਹੀਂ, ਫਿਰ ਅਸੀਂ ਢੁੱਕੀ ਵੇਚਾਂਗੇ।
ਹਾਂਜੀ। ਬੋਲੋ ਬੋਲੋ।
ਇੱਥੇ ਹੀ ਸੰਦੀਪ ਸਿੰਘ, ਇਹ ਤੇ ਗਿਫਟ ਹੀ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਮੁੱਲ ਦਾ ਚਾਲੀ ਹਜ਼ਾਰ ਆ, ਦੋ ਛੱਡ ਦਾਂਗੇ।
ਜਾਨ।
ਏਡੀ ਵੱਡੀ ਗਾਂ, ਇਹ ਸੱਤਰ ਹਜ਼ਾਰ ਦੀ ਗਾਂ ਵਾ, ਹੈਗੀ ਕਿ ਨਹੀਂ ਹੈਗੀ?
ਬਾਕੀ ਠੀਕ ਹੈ। ਨਹੀਂ, ਹੈਗੀ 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 ਵਧੀਆ।
ਜੇ ਢੁੱਕੀ ਹੁੰਦੀ ਫਿਰ ਸੱਤਰ ਦੀ ਮੰਨਦਾ ਹੀ ਮੁੜਕਣੀ ਆ। ਬਾਕੀ ਅਸੀਂ ਤੇ ਸੇਵਾ ਕਰਨੀ ਇਹਨੂੰ ਸਾਹਮਣਾ, ਜੇ ਨਾ ਕਿਸੇ ਭੈਣ ਭਰਾ ਨੇ ਖੜੀ ਫਿਰ ਇਹਦੀ ਸੇਵਾ ਹੋਊਗੀ। ਦੁੱਧ ਦੀ ਮੇਰੇ ਕੋਲ ਗਰੰਟੀ ਲੈ ਜੇ ਪੰਜੀ ਕਿਲੋ ਦੀ, ਪੰਜੀ ਕਿਲੋ ਦੁੱਧ ਕੱਢੂ ਬੈੜ।
ਹਾਂਜੀ।
ਪਰ ਆਪਾਂ ਇਹਦੇ ਨੂੰ ਚਲੋ ਜਿਹੜਾ ਵੀ ਲੈ ਜੇ ਮਹੀਨਾ ਡੇਢ ਮਹੀਨੇ ਸਾਂਭ ਦੀ ਕਿਹੜੀ ਗੱਲ ਹੁੰਦੀ ਸੰਦੀਪ ਸਿੰਘ।
ਇਹ ਵੀ ਗੱਭਣੀ ਆ।
ਇਹ ਸੰਦੀਪ ਤੋਕੜ ਗੱਬਣ ਮਗਰ ਵੱਛੀ, ਇਹਦੇ ਤਿੰਨ ਕੰਮ ਆ, ਇੱਕ ਇਹ ਦੁੱਧ ਦਿੰਦੀ, ਇੱਕ ਇਹਦੇ ਮਗਰ ਵੱਛੀ, ਇੱਕ ਆਪ ਵੱਛੀ, ਇੱਕ ਗਾੜੀ ਫੇਰ ਵੱਛੀ ਦੇਣ ਵਾਲੀ ਹੈ।
ਤੋਕੜ ਬਸ ਠੀਕ ਆ। ਹਾਂਜੀ। ਠੀਕ ਆ। ਚਲੋ। ਬਿਲਕੁਲ ਬਿਲਕੁਲ ਜੀ।
ਫੌਜੀ ਬੰਦਾ ਟੀਕਾ ਆਂਦਾ ਸੈਕਸੀ ਬਣ ਲੱਗਾ, ਮੈਨੂੰ ਨਹੀਂ ਪਤਾ ਪਰ ਹੈ ਇਹ ਮਹਾਰਾਜ ਨੂੰ ਪਤਾ ਹੋਊ।
ਹਾਂ, ਇਹ ਵੇਖ ਲਓ ਜੀ ਕਿਹੜਾ ਲੱਗਾ।
ਹੌਲੀ ਹੌਲੀ ਪੁੱਤ। ਵੱਛੀ ਇਹ ਵੀ ਬੜੀ ਕਬੂਤਰੀ ਸੰਦੀਪ ਜੀ, ਫੁੱਲ ਵੱਡੀ ਆ, ਫੁੱਲ ਵੱਡੀ ਜਿਹਨੂੰ ਕਹਿ ਦਈਏ,
ਚਲੋ ਜੀ, ਮੱਛੀ ਮਗਰ ਆ ਗਿਆ ਨਾ।
ਮਗਰ ਵੱਛੀ ਸੰਦੀਪ ਜੀ।
ਆ ਜਾਓ।
ਇਹ ਵੀ ਅੱਜ ਹੀ ਆਇਆ ਜੇ ਮਾਲ ਸਾਰਾ, ਇਹਨੂੰ ਕੋਈ ਇਹ ਨਾ ਸੋਚੇ, ਵੇਖ ਲਾ ਲੱਗ ਗਿਆ ਨਾ ਪਤਾ ਜੁੱਤੀ ਦਾ। ਇਹ ਸਾਲਾ ਸਾਡੇ ਬੁੱਢੇ ਜਿਹੜੀਆਂ ਗੱਲਾਂ ਦੱਸ ਕੇ ਰਹਿਣ ਦੇ, ਹੁਣ ਰਹਿਣ ਦੇ, ਬਜ਼ੁਰਗ ਸ਼ਦਾਈ ਥੋੜਾ ਹੈ।
ਐ ਹੀ ਹੁੰਦਾ ਜੀ। ਇਹਨੇ ਫੌਜੀ ਸਾਹਿਬ ਪਤਾ ਤਾਂ ਗੱਲ ਕੀ ਹੈ।
ਉਹ ਆਂਦੇ ਔਲੇ ਦਾ ਖਾਦਾ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ।
ਲੱਗਦਾ ਬਿਲਕੁਲ।
ਸਿਆਣੇ ਐਵੇਂ ਥੋੜਾ ਕਹਿ ਕੇ ਵੀ ਮਾਲ ਚ ਆਉਣਾ ਤੇ ਜੁੱਤੀ ਪੈਰੀਂ ਪਾਓ ਬੰਦ।
ਆ ਹਾਂਜੀ, ਫਿਰ ਬੋਲੋ ਫੌਜੀ ਸਾਹਿਬ, ਇੱਧਰ ਹੀ ਆ ਜਾਓ।
ਨਹੀਂ ਉਧਰੇ ਚੱਲਦੇ ਪਹਿਲਾਂ ਇੱਕ ਵਾਰੀ, ਤੋਹਫਾ ਹੀ ਇਹ ਗੁਰੂਆ ਹੈ ਸੰਦੀਪ ਜੀ, ਤੋਹਫਾ ਨਹੀਂ ਆ, ਨਹੀਂ ਤੋਹਫਾ।
ਹੁੰਦਾ। ਹਾਂਜੀ ਹਾਂਜੀ। ਨਹੀਂ ਹੈ ਤਾਂ ਬਹੁਤ ਫੌਜੀ ਸਾਹਿਬ।
ਚਲੋ ਤੈਨੂੰ ਉਹ ਠੀਕ ਹੈ ਗੱਲ ਜਿਹੜੀ ਤੂੰ ਕਹਿੰਦਾ ਵਿਖਾਲ ਦੇ ਇੱਕ ਵਾਰੀ ਵੀਰ ਆਹ ਥਣ ਥੁਣ, ਤੇ ਆਪਾਂ ਉਧਰੇ ਜਲਦੀਆਂ, ਇੱਥੇ ਪੈਲਸ ਦਾ ਫੇਰ ਪੰਗਾ।
ਹਾਂ,
ਆ ਜਾ ਵੀਰ ਇੱਧਰੇ ਆ ਜਾ, ਵਾਕਿਆ ਹੀ ਸਾਡੇ ਪੈਲਸ ਦੇ ਚੱਲ
ਆ ਜਾਓ ਆ ਜਾਓ ਆ ਜਾਓ।
ਆ ਜਾਓ ਇੱਥੇ ਆ ਜਾਓ ਬਾਈ। ਸੰਦੀਪ ਜੀ ਗੱਲ ਪਤਾ ਕੀ ਹੈ ਸੰਦੀਪ ਸਾਹਿਬ, ਚਲੋ ਮਾਨ ਤਾਨ ਨਾਲ ਦੋਵੇਂ ਵਹਿੜਾਂ ਭਾਊ ਨੇ ਦਿੱਤੀਆਂ। ਇਹ ਵੱਛੀ ਹੈਗੀ ਆ ਤਿੰਨ ਤੀਜਾ ਮਹੀਨਾ ਜਾਣ ਡਿਆ, ਤਿੰਨਾਂ ਦੀ ਪੂਰਿਆਂ ਦੀ ਨਹੀਂ ਹੈਗੀ, ਚੈੱਕ ਕਰਾ ਕੇ ਦੇਵਾਂਗੇ।
ਅੱਛਾ ਜੀ। ਠੀਕ ਆ। ਹਾਂ।
ਦੁੱਧ ਉਹਨਾਂ ਦੇ ਘਰ ਦਾ ਪੰਜ ਨਿਕਲੇ ਛੇ ਨਿਕਲੇ, ਪਰ ਜੇ ਕੋਈ ਸੇਵਾ ਕਰੂਗਾ ਕੱਲ ਉਹਨਾਂ ਨੂੰ ਛੁੱਟੀ ਮਿਲੀ ਹਸਪੀਟਲੋਂ, ਦੋਵਾਂ ਮਹੀਨਿਆਂ ਬਾਅਦ ਹਸਪਤਾਲੋਂ ਆਏ ਵਿਚਾਰੇ, ਤੇ ਪੰਜ ਛੇ ਕਿਲੋ ਦੁੱਧ ਹੋਵੇ ਇੰਨਾ ਹੀ ਕਹਿਣਾ, ਦਸ ਨਹੀਂ ਕਹਿਣਾ, ਵਿਖਾਵਾ ਦਸ ਕਿਲੋ ਵਾਲਾ ਹੀ, ਅੱਠ ਕਿਲੋ ਵੀ ਕਹਿ ਦਈਏ ਤਾਂ ਵੀ ਵਿਕ ਜਾਂਦੀ, ਪਰ ਪੰਜ ਛੇ ਕਿਲੋ ਦੁੱਧ ਆ ਅੱਜ ਅੱਜ ਆਈ ਆ, ਕੱਲ ਨੂੰ ਫੀਡ ਪਿਆ ਵੱਧ ਜੇ ਘੱਟ ਜੇ ਉਹ ਗਾੜੀ ਸੇਵਾ ਤੇ।
ਠੀਕ ਆ। ਠੀਕ ਆ। ਬਸ ਠੀਕ ਆ। ਚਲੋ।
ਸੰਦੀਪ ਜੀ ਅੱਜ ਲਾਟਰੀ ਆ, ਤਿੰਨੇ ਚੀਜ਼ਾਂ ਹੀ, ਗੱਬਣ, ਵੱਛੀ, ਗਾਈ, ਦੁੱਧ।
ਹਾਂਜੀ। ਹੂੰ
ਕਿੰਨੇ ਕੰਮ ਆ, ਕਿੰਨੇ ਦੀ ਦੇ ਦਈਏ ਅੱਜ?
ਤੁਸੀਂ ਦੱਸੋ।
ਤੂੰ ਮੁਕਾ ਦੇ।
ਨਹੀਂ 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 ਨਹੀਂ
ਨਹੀਂ ਜੋ ਕਹਿ ਦੇਗਾ ਸੰਦੀਪ ਸਾਹਿਬ ਮੋੜ ਤੂੰ ਤੇ ਗੱਲ ਕਰੀ।
ਨਹੀਂ ਨਹੀਂ ਤੁਸੀਂ ਦੱਸ ਦਿਓ, ਦੱਸ ਦਿਓ ਫਟਾਫਟ ਭਲਾ।
ਹੈਂ, ਲਾਟਰੀ ਕੱਢ ਦਈਏ, ਵੀਹ ਹਜ਼ਾਰ ਦੀ ਦੇ ਦਈਏ।
ਲਾਟਰੀ ਜਾਣ ਦਿਓ ਫਿਰ, ਠੀਕ ਆ,
ਹੈਂ, ਹੋਰ ਛੱਡਿਆ ਦੋ, ਅਠਾਰਾਂ ਦੇ ਜਾਣਦੇ ਭੈਣ ਚੋ।
ਜਾਣ ਲਓ ਅਠਾਰਾਂ ਦੇ
ਤਿੰਨਾਂ ਮਹੀਨੇ ਗਾਂ ਗੱਭਣ, ਮਗਰ ਵੱਛੀ, ਨਾਲ ਦੁੱਧ, ਗਾਈ ਵੀ ਵੱਡੀ।
ਨਾਲ ਦੁੱਧ, ਜਾਣ ਦਿਓ।
ਪੰਜਾਹ ਹਜ਼ਾਰ ਦੀ ਗਾਂ ਮੈਨੂੰ ਦੇ ਦਿਓ, ਪੰਜਾਹ ਹਜ਼ਾਰ ਦੀ ਗਾਂ ਮੈਂ ਲਊਂਗਾ।
ਨਹੀਂ ਨਹੀਂ ਠੀਕ ਹੈ, ਠੀਕ ਹੈ,
ਅੱਜ ਅਠਾਰਾਂ ਹਜ਼ਾਰ ਦੀ ਲੈ ਜੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਵਿਕਣੀ ਬਿੱਲ ਵਹੀ।
ਹੈਂ, ਇਹ ਛੇਤੀ ਨਾਲ ਫੜ ਲਿਓ।
ਚਲੋ
ਬਾਕੀ ਗੱਲਾਂ ਬਾਤਾਂ ਸੰਦੀਪ ਸਿੰਘ ਚੱਲੀ ਜਾਂਦੀਆਂ, ਵਪਾਰ ਲੈਣੇ ਆ, ਕਦੀ ਮਾੜਾ ਕਦੀ ਚੰਗਾ।
ਬਿਲਕੁਲ ਜੀ।
ਉਹ ਭਾਊ ਨੇ ਤਰਲਾ ਮਾਰਿਆ, ਆਪਾਂ ਦੋਵੇਂ ਲੈ ਆਏ।
ਹਾਂਜੀ,
ਵਿਕਣੀਆਂ ਵਿਕਣੀਆਂ ਨਹੀਂ ਤੇ ਕੋਈ ਨਹੀਂ, ਖੁਰਲੀ ਸਾਈਡ ਤੇ ਲਾ ਦਾਂਗੇ। ਚਲੋ ਅੱਜ ਆਪਾਂ ਨੌਂਗੇ ਨੂੰਗੇ ਪੂਰੇ ਕੀਤੇ, ਕਿਉਂਕਿ ਵਾਹਵਾ ਦਿਨ ਹੋ ਗਏ ਭੈਣ ਭਰਾ ਦੇ ਵੀਡੀਓ ਨਹੀਂ ਪਾਈ, ਕਿਤੇ ਸੰਦੀਪ ਨਾਲ ਗੁੱਸੇ ਤੇ ਨਹੀਂ ਹੋ ਗਿਆ, ਆਂਦੇ ਪੁਰਾਣੇ ਭੱਜ ਜਾਂਦੇ ਕਿਤੇ ਉਹ ਕੰਮ ਨਾ ਹੋ ਜੇ।
ਬਾਜੀ ਬਾਜੀ।
ਬਾਕੀ ਭੱਜਣ ਵਾਲੇ ਤੇ ਨਹੀਂ ਸੰਦੀਪ ਸਿੰਘ, ਮਹਾਰਾਜ ਦੇ ਗਾੜੀ ਰੰਗਾਂ ਦਾ ਕੋਈ ਪਤਾ ਨਹੀਂ।
ਚਲੋ ਪੁਰਾਣੇ ਭੱਜ ਗਏ, ਨਵੇਂ ਬਥੇਰੇ ਆ ਗਏ, ਕੋਈ ਗੱਲ ਨਹੀਂ, ਨਵੇਂ ਬਹੁਤ ਆ ਗਏ ਆ।
ਹੈਂ, ਨਵੇਂ ਵਡੇਰੇ ਆ ਗਏ। ਚਲੋ ਕਾਰੋਬਾਰ ਸੰਦੀਪ ਸਿੰਘ ਕਦੀ ਨਹੀਂ ਕਹਿੰਦਾ ਨਾ ਕਿਸੇ ਦੇ ਗਿਆ।
ਹਾਂ, ਕੰਮ ਨਹੀਂ ਕਿਸੇ ਖੜਨਾ ਜੀ। ਨਹੀਂ ਨਹੀਂ, ਨੋ ਨੋ।
ਸਾਡੇ ਨਾਲ ਇੰਨੇ ਦਲਾਲ ਚੜੇ ਵੀਹਾਂ ਸਾਲਾਂ 'ਚ, ਜਿਹੜੇ ਅਣਗਿਣਤ ਚੜੇ ਉਤਰ ਗਏ, ਇਹ ਉਹਨਾਂ ਦਾ ਵੀ ਚੱਲਿਆ ਤੇ ਸਾਡਾ ਵੀ ਚੱਲੀ ਜਾਣ ਡਿਆ।
ਹਾਂਜੀ ਬਿਲਕੁਲ, ਉਤਰ ਗਏ ਜੀ, ਬਿਲਕੁਲ ਐਂ ਹੀ ਹੁੰਦਾ ਜੀ। ਬਾ ਬਾਜੀ ਫੌਜੀ ਸਾਹਿਬ ਕੰਮ ਨਹੀਂ ਖੜਨਾ ਕਿਤੇ।
ਕੰਮ ਨਹੀਂ ਕਦੀ ਕਿਸੇ ਦੇ ਰੁਕਿਆ। ਜੇ ਅੱਜ ਭਾਊ ਤਰਨਾ ਵਾ, ਪਰਸੋਂ ਸ਼ੰਭੂ ਹੁੰਦਾ ਸੀ, ਸ਼ੰਭੂ ਆ ਜਾਣਾ ਕੱਲ ਨੂੰ ਮੰਨ ਲਾ, ਇਹ ਇਹਨਾਂ ਦਾ ਵੀ ਨਹੀਂ ਰੁਕਣਾ, ਤੇਰਾ ਵੀ ਨਹੀਂ ਰੁਕਣਾ।
ਹਾਂ ਚਲੋ ਇਕੱਠੇ ਹੀ ਆ। ਨਹੀਂ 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 ਨਹੀਂ, ਪਰਮਾਤਮਾ ਰੋਟੀ ਮਿਲ ਹੀ ਜਾਣੀ ਆ।
ਸਾਰੇ ਸਰਕਲ ਬਣਿਆ ਪਰਮਾਤਮਾ ਨੇ ਬਣਾਇਆ, ਜਿਹੜਾ ਬੰਦਾ ਪੈਦਾ ਕੀਤਾ ਉਹਨੂੰ ਰੋਟੀ ਦੇਣੀ ਦੇਣੀ।
ਹਾਂ, ਰੋਟੀ ਮਿਲਣੀ ਮਿਲਣੀ।
ਬਾਕੀ ਇਮਾਨਦਾਰੀ ਨਾਲ ਕੰਮ ਕਰੋ, ਝੂਠ ਝਾੜ ਬੋਲੋ। ਅਸੀਂ ਵੀ ਮਾਰਦੇ ਆ, ਜਿਹੜੀ ਗੱਲ ਸਾਰੇ ਕਹਿੰਦੇ ਵੀ ਨਹੀਂ ਮਾਰੀਦਾ, ਵਪਾਰ ਲੈਣਾ ਝੂਠ ਵੱਜਦਾ, ਤੇ ਝੂਠ ਓਨਾ ਹੀ ਚਾਹੀਦਾ ਜਿੰਨਾ ਕੁ ਚੱਲ ਜੇ।
ਅੱਜ ਅੱਜ ਬਿਲਕੁਲ ਜੀ। ਚੱਲ ਚੱਲ ਜੀ,
ਜਿੰਨਾ ਹੁਣ ਮੇਰੇ ਨੂੰ ਮੈਨੂੰ ਵੀ ਨਾ ਨਾ ਬਹੁਤਾ ਝੂਠ ਮਰਾਉਣ ਵਾਲਾ ਕੰਮ ਕਰੋ ਵੀ ਮੈਨੂੰ ਫੋਨ ਕਰਕੇ ਆਖੋ ਵੀ ਤੀਹ ਕਿਲੋ ਵਾਲੀ, ਫਿਰ ਮੈਂ ਵੀ ਆਖ ਜੂ ਲੈ ਲਓ ਤੀਹ ਕਿਲੋ, ਇਹੋ ਕੁਛ ਹੋਣਾ।
ਹਾਂ ਬਿਲਕੁਲ ਜੀ,
ਤੁਸੀਂ ਥੋੜਾ ਜਿਹਾ ਗਾਹਕ ਵੀ ਸਿਆਣਾ ਹੋਵੇ ਵੀ YouTube ਤੇ ਵੀਡੀਓ ਪਾਈ ਆ, ਆਪਾਂ ਚੋ ਚੋ ਕੇ ਤਸੱਲੀ ਕਰਕੇ ਮਾਲ ਖੜੋ, ਮੁੜ ਕੇ ਲਾਮਾ ਨਹੀਂ ਲੈਣਾ, ਨਾ ਕਿਸੇ ਨੂੰ ਲਾਮਾ ਦਿਓ।
ਬਿਲਕੁਲ ਜੀ।
ਜੇ ਆਪਾਂ ਉਦਾਂ ਹੀ ਘਰ ਬੈਠਿਆਂ ਮੰਗਾਈ ਆ ਤਾਂ ਥੋੜੀ ਬਹੁਤੀ ਉਨੀ ਇੱਕੀ ਤੇ ਜਰੋ, ਕਿਉਂਕਿ ਪੈਂਡਾ ਕੱਢ ਕੇ ਮਾਲ ਤੇਜ਼ ਆ ਸੰਦੀਪ ਜੀ।
ਜ਼ਰੂਰ ਬਾਏ।
ਮੱਝ ਲੱਭਣ ਨੂੰ ਫਿਰਦੇ ਆ, ਸਵਾ ਸਵਾ ਲੱਖ ਰੁਪਈਆ ਮਈਆਂ ਦਾ ਲਾਤਾ ਨਹੀਂ ਕਿਸੇ ਨੇ, ਅਸੀਂ ਨਹੀਂ ਸਵਾ ਲੱਖ ਮਹੀਂ ਤੇ ਖਰਚਿਆ।
ਬਿਲਕੁਲ
ਸਿੱਧੀ ਗੱਲ ਵੀ ਪਹਿਲਾਂ ਮਹੀਂ ਲਈ, ਹੁਣ ਲਈ ਨਹੀਂ, ਦੋ ਤਿੰਨ ਸਾਲ ਹੋ ਗਏ, ਤੇ ਦੋ ਤਿੰਨਾਂ ਵਾਲਾ ਸਵਾ ਲੱਖ ਰੁਪਈਆ ਮਹੀਂ ਦਾ ਕੱਲ ਲਾਇਆ ਤੇ ਲੱਤਾਂ ਭਾਰ ਨਹੀਂ ਚੱਲਦੀਆਂ ਵੀ ਸਵਾ ਲੱਖ ਦੀ ਮਹੀਂ ਲੱਗੇ ਲੈਣ।
ਹਾਂ ਜੀ ਬਿਲਕੁਲ ਜੀ।
ਮਤਲਬ ਕਹਿਣ ਦਾ ਵੀ ਮਾਲ ਤੇਜ਼ ਆ।
ਮਾਲ ਤੇਜ਼।
ਬਾਹਰ ਵੀ ਲੋਕੀ ਵਪਾਰੀ ਜੇ ਮਹੀਂ ਕੋਈ ਮੁੱਲ ਮੰਗਦਾ ਨਾ ਮਹੀਂ ਦਾ, ਤੇ ਮਹੀਂ ਦੇ ਪੈਸੇ ਤਾਂ ਮੰਗਦਾ, ਬਾਹਰ ਮਹੀਂ ਮਹਿੰਗੀ ਆ।
ਹਾਂ ਬਾਜੀ ਬਸ ਬਸ
ਹੁਣ ਗਾਂ ਵੇਖੋ, ਜਿਹੜੀ ਗਾਂ ਅਸੀਂ ਤੀਹ ਹਜ਼ਾਰ ਦੀ ਲੈਂਦੇ ਰਹੇ, ਉਹ ਸੱਠ ਸੱਠ ਹਜ਼ਾਰ ਦੀ ਵਿਕਣ ਡਈ ਆ।
ਵੇਖਦੇ ਨੇ ਬਾਈ ਜੀ।
ਤੇ ਇਹਦੇ ਨਾਲ ਜ਼ਿਮੀਂਦਾਰ ਨੂੰ ਫਾਇਦਾ। ਪਰ ਇੱਕ ਸੰਦੀਪ ਸਿੰਘ ਰਿਕੁਐਸਟ ਆ ਛੋਟੀ ਜੀ, ਗੁੱਸਾ ਨਾ ਕਰਿਓ ਭੈਣ ਭਰਾ, ਜਿਹੜਾ ਕੋਈ ਕੱਟੀ ਵੇਚਦਾ ਨਾ,
ਚਲੋ ਹੂੰ
ਉਹ ਕੋਸ਼ਿਸ਼ ਕਰਿਆ ਕਰੋ ਕੱਟੀ ਕਿਸੇ ਨੂੰ ਪਿੰਡ ਗਰੀਬ ਨੂੰ ਦਿਹਾਰੇ ਦੇ ਦਿਓ।
ਥੋੜੀ ਜਿਹੀ ਲੰਮੀ ਪਈ ਹੈ ਵੀਡੀਓ।
ਜੇ ਦਿਹਾਰੇ ਨਾ ਨਾ ਦਊ ਤੇ ਉਹਨੂੰ ਨਾ ਫ੍ਰੀ ਦੇ ਦੇ, ਜਾਂ ਮੁੱਲ ਵੇਚਦੇ ਥੋੜੇ ਪੈਸੇ ਵੱਟ ਲਾ, ਵੱਢਣ ਵਾਲਿਆਂ ਨੂੰ ਦੇ।
ਹਾਂਜੀ, ਗਾਣੇ ਚੱਲੇ। ਹਾਂ ਬਿਲਕੁਲ ਜੀ। ਹਾਂਜੀ,
ਅੰਮ੍ਰਿਤਸਰੋਂ ਮੈਂ ਲੰਘਿਆ ਤੇ ਉੱਥੇ ਆਖਰ ਦਾ ਢੇਰ ਲੱਗਾ, ਜਿੰਨੀਆਂ ਵੱਢੀਆਂ ਗਈਆਂ ਉਨੀਆਂ ਮਹਿੰਗੀਆਂ ਹੁੰਦੀਆਂ ਜਾਣੀਆਂ ਜੇ।
ਮਹਿੰਗੀਆਂ ਹੁੰਦੀਆਂ ਨੇ, ਬਿਲਕੁਲ ਬਿਲਕੁਲ ਜੀ।
ਹੈਂ, ਬਾਕੀ ਹੁਣ ਸੰਦੀਪ ਸਿੰਘ ਦਾ ਵੀਡੀਓ ਲੰਮੀ ਹੋ ਗਈ ਆ, ਬਸ ਇੰਨੀਆਂ ਬੇਨਤੀਆਂ ਹੈਂ ਗਾਣਿਆਂ ਕਰਕੇ।
ਉਹ ਫਿਰ ਗਾਣੇ ਚੱਲਦੇ ਫਿਰ ਦਿੱਕਤ ਹੁੰਦੀ ਹੈ ਜੀ।
ਜੇ ਆਓ ਦਿੱਕਤ ਤੇ ਫਿਰ ਵੇਖੀ ਜੂ ਜੱਟਾਂ ਵਾਲਾ।
ਚਲੋ।